ਰਾਵਲਪਿੰਡੀ ਪੁਲਿਸ ਨੇ ਸੁਲਝਾਇਆ ਪਿੰਡ ਹਰਿਆਣਾ ਜੱਟਾ ਵਿੱਚ ਸਲੂਨ ਤੇ ਹੋਏ ਹਮਲੇ ਦਾ ਮਾਮਲਾ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਐਂਡੀ ਟੀਵੀ ਪੰਜਾਬ న్యూਸ ਤੋਂ ਫਗਵਾੜਾ ਲਈ ਜੈ ਸ਼ਰਮਾ ਦੀ ਰਿਪੋਰਟ ਅੱਜ ਸਰ ਕੀ ਮਾਮਲਾ ਕੀ ਜਿਹੜਾ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਮਾਮਲੇ ਦਾ ਇਹ ਮਿੱਤੀ ਇੱਕ ਸਤਲੂਨਾ ਪਿੰਡ ਰਹਿਾਨਾ ਜਟਾ ਸਲੂਨ ਤੇ ਇੱਕ ਅਣਪਛਾਤੇ ਬੰਦੇ ਆ ਲੋ ਹਮਲਾ ਕਰਕੇ ਦੁਕਾਨ ਦੀ ਭੰਨਤੋੜ ਕੀਤੀ ਸੀ ਜਿਸ ਵਿੱਚ ਨਾਮ ਨੂੰ ਬੰਦੇ ਦੀ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਮਾਨਯੋਗ ਸੀਨੀਅਰ ਅਸਟਰਫੀ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਫੌਰੀ ਤੌਰ ਤੇ ਮੁਕਦਮਾ ਦਰਜ ਕਰਕੇ ਚਾਰ ਬੰਦਿਆਂ ਦੇ ਬਾਈ ਨਾਮ ਮੁਕਦਮਾ ਦਰਜ ਕੀਤਾ ਚਾਰ ਨਾਮ ਉਸ ਉਹਨਾਂ ਵਿੱਚੋਂ ਅਸੀਂ ਜਿਹੜੇ ਦੋ ਵਿਅਕਤੀ ਜਿਹੜੇ ਆ ਦੀਪਰਾਮ ਉਰਫ ਸਾਬੀ ਮਲਕਪੁਰ ਦਾ ਇੱਕ ਸਿਮਰਨਪਾਲ ਉਰਫ ਰੋਮੀ ਰਾਉਲ ਪਿੰਡੀ ਦਾ ਉਹਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਇਹਨਾਂ ਦੇ ਫਾਰਮੂਲ ਸ਼ਾਹਤ ਜਿਹੜੇ ਬਾਕੀ ਦੇ ਚਾਰ ਬੰਦੇ ਸੀ ਉਹ ਵੀ ਅਸੀਂ ਨਾਮਿਨੇਟ ਕਰ ਲਿਆ ਉਹ ਵੀ ਜਲਦੀ ਤੋਂ ਜਲਦੀ ਜਿਹੜੇ ਸੀ ਗ੍ਰਿਫਤਾਰ ਕਰਕੇ ਉਹਨਾਂ ਸਾਰੇ ਇਹਨਾਂ ਦੇ ਪਹਿਲਾਂ ਕੋਈ ਪਰਚੇ ਵਗੈਰਾ ਕੋਈ ਹਾਂਜੀ ਹੈਗੇ ਰੋਮੀ ਤੇ ਪੰਜ ਪਰਚੇ ਦਰਜ ਜਿੱਦੜੀ ਜੜੇ ਦੀ ਜਿਹੜੇ ਦੂਸਰੇ ਤੇ ਦੋ ਸਾਹਮਣੇ ਆਇਆ ਕੁਝ ਵੀ ਉੱਥੇ ਜਿਹੜਾ ਇਹਨਾਂ ਨੇ ਹਮਲਾ ਕੀਤਾ ਕੀ ਕਾਰਨ ਕੀ ਸੀ ਉਹ ਉਹਦੇ ਬਾਰੇ ਹੈ ਜੀ ਇਹਨਾਂ ਦੀ ਇੱਕ ਦੁਸ਼ਮਣੀ ਸੀਗੀ ਜੀ ਆਪਣੇ ਕਲਜੀਤ ਸਿੰਘ ਵਰਗ ਬੋਲੂਆ ਜੀ ਉਹ ਉਹ ਹੈਗਾ ਜੀ ਇਹ ਹਾਨੀ ਚੱਟਾ ਦਾ ਇਹ ਇਹ ਇਹਦੀ ਉਹਨਾਂ ਨਾਲ ਦੁਸ਼ਮਣੀ ਸੀ ਉਹਨੂੰ ਕੁੱਟਣ ਗਿਆ ਸੀ ਨਾ ਕਿ ਇਹਦੀ ਦੁਕਾਨ ਵਾਲੇ ਨਾਲ ਕੋਈ ਦੁਸ਼ਮਣੀ ਸੀ ਉਹ ਅੰਦਰ ਵੜਨ ਕਰਕੇ ਉਹਨਾਂ ਦੀ ਦੁਕਾਨ ਦੀ ਭੰਨਥੜ ਕੀਤੀ ਤੇ ਉਹਦੀ ਕੁੱਟਮਾਰ ਕੀਤੀ ਜਿਹੜਾ ਜਿਹੜਾ ਕਲਜੀਤ ਆ ਉਹ ਵੀ ਸਾਡੇ ਕਿਸੇ ਮਕਦਮੇ ਜੇ ਇੱਕ ਮਕਦਮੇ ਲੜਿੰਦਾ ਵਾ ਇਸ ਕਰਕੇ ਉਹ ਵੀ ਘਰੋਂ ਫਰਾਰ ਆ ਉਹਨੇ ਸਾਨੂੰ ਅਜੇ ਤਾਈਂ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕਿਉਂਕਿ ਉੱਤੇ ਮਕਦਮਾ ਦਰਜ ਹੋਣ ਕਰਕੇ ਉਹ ਵੀ ਸਾਹਮਣੇ ਨਹੀਂ ਆਇਆ ਤੇ ਕਿੰਨੇ ਲੋਕਾਂ ਦੀ ਹੁਣ ਗ੍ਰਿਫਤਾਰੀ ਪੈ ਗਈ ਇਹਦੇ ਵਿੱਚ ਦੋ ਦੋ ਬੰਦੇ ਰਿਸਰ ਹੈ ਬਾਕੀਆਂ ਦੀ ਭਾਲ ਜਾਰੀ ਹੈ ਤੇ ਹੁਣ ਤੱਕ ਵੀ ਜਾਣਦੇ ਵਿੱਚ ਇਹਨਾਂ ਨੇ ਦੱਸਿਆ ਕੁਛ ਵੀ ਕੀ ਪੁਰਾਣੀ ਰੰਜਿਸ਼ ਕਰ ਨੂੰ ਸਾਰੇ ਇਹਨਾਂ ਦਾ ਕਰਾ ਦਿੱਤਾ ਗਿਆ ਰੰਜਿਸ਼ ਕਰ ਇਹਨਾਂ ਦਾ ਕਲਜੀਤ ਨਾਲ ਝਗੜਾ ਸੀ ਦੁਕਾਨ ਵਾਲੇ ਨਾਲ ਕੋਈ ਉਹਦੇ ਉਹ ਉੱਥੇ ਦੁਕਾਨ 'ਚ ਬੜਿਆ ਕਰਕੇ ਨੇ ਉਹਨਾਂ ਦੇ ਹਮਲਾ ਕੀਤਾ ਕੀ ਸਰ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਅਗਲੀ ਇਹਨਾਂ ਨੂੰ ਅਸੀਂ ਹੁਣ ਜਿਹੜੇ ਇਹਨਾਂ ਨੂੰ ਹੁਣ ਜਿਹੜੇ ਛੱਡ ਕੇ ਤੇ ਬਾਕੀ ਦੁਸ਼ਮਣ ਦੀ ਭਾਲ ਕਰਾਂਗੇ ਜਲਦੀ ਜਲਦੀ ਉਹਨਾਂ ਦੇ ਘਰਾਂ ਟਿਕਾਣੇ ਘਰਾਂ ਤੋਂ ਭੱਜੇ ਹੋਏ ਸੀ ਘਰਾਂ 'ਤੇ ਰੇਡ ਕੀਤੇ ਹੈ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਨ ਅਲਾਕਾ ਵਾਸੀ ਇਹੇ ਪੀਲ ਕਰਨਾ ਚਾਹੁੰਦੇ ਹਨ ਵੀ ਇਹ ਜਿਹੜੇ ਗਰੇ ਗੁੰਡਾ ਇਹਨਾਂ ਦਾ ਜਦੋਂ ਵੀ ਕੋਈ ਮਾੜਾ-ਮਾੜਾ ਤਲਾਹ ਮਿਲਦੀ ਆ ਤੇ ਸਾਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਜਿਹੜੇ ਆ ਇਹਨਾਂ ਨੂੰ ਜਲਦੀ-ਜਲਦੀ ਗ੍ਰਿਫਤਾਰ ਕਰੀਏ ਧੰਨ